ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੈ ਕੇ ਆਏ ਹਾਂ। Supreme Court ਵੱਲੋਂ ਜੋ ਕਿ UGC ਵੱਲੋਂ ਨਵੇਂ UGC ਨਿਯਮ ਬਣਾਏ ਗਏ ਸੀ, ਉਹਨਾਂ ਤੇ Supreme Court ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਚੀਫ ਜਸਟਿਸ ਆਫ ਇੰਡੀਆ ਸੂਰਿਆਕਾਂਤ ਨੇ ਕਿਹਾ ਕਿ ਇਸ ਨਵੇਂ ਨਿਯਮਾਂ ਦਾ ਗਲਤ ਇਸਤੇਮਾਲ ਹੋਣ ਦੀ ਸੰਭਾਵਨਾ ਹੈ, ਜਿਸ ਦੇ ਚਲਦੇ ਇਸ ਨਵੇਂ ਨਿਯਮਾਂ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਇਸ ਤੇ ਕੇਂਦਰ ਸਰਕਾਰ ਅਤੇ UGC ਨੂੰ ਨੋਟਿਸ ਜਾਰੀ ਕੀਤਾ ਗਿਆ ਅਤੇ 19 ਮਾਰਚ ਤੱਕ ਜਵਾਬ ਦੇਣ ਲਈ ਕਿਹਾ ਗਿਆ ਤੇ 19 ਮਾਰਚ ਨੂੰ ਇਸ ਮਾਮਲੇ ਤੇ ਸੁਣਵਾਈ ਹੋਏਗੀ। ਤੁਹਾਨੂੰ ਪਤਾ ਹੀ ਹੈ ਕਿ 13 ਜਨਵਰੀ 2026 ਨੂੰ UGC ਵੱਲੋਂ ਨਵੇਂ ਨਿਯਮ ਲਿਆਂਦੇ ਗਏ। ਇਸ ਨਿਯਮਾਂ ਦੇ ਤਹਿਤ ਇਹਦੇ ਵਿੱਚ OBC ਨੂੰ ਸ਼ਾਮਲ ਕੀਤਾ ਗਿਆ। SC ST act ਦੇ ਵਿੱਚ OBC ਨੂੰ ਵੀ ਸ਼ਾਮਲ ਕੀਤਾ ਗਿਆ, ਜਿਸ ਤੋਂ ਬਾਅਦ ਜਿਹੜਾ ਪੂਰੇ ਦੇਸ਼ ਦੇ ਅੰਦਰ ਸੋਸ਼ਲ ਮੀਡੀਆ ਤੋਂ ਲੈ ਕੇ ਸੜਕਾਂ ਤੱਕ ਬਵਾਲ ਸ਼ੁਰੂ ਹੋ ਗਿਆ ਸੀ। ਬਹੁਤ ਵਿਰੋਧ ਹੋ ਰਿਹਾ ਸੀ। ਖਾਸ ਕਰ ਭਾਜਪਾ ਦੇ ਜਿਹੜੇ ਕਾਫੀ ਨੇਤਾ ਹੀ ਇਸ ਦਾ ਵਿਰੋਧ ਕਰ ਰਹੇ ਸੀ। ਕਈ ਜਗ੍ਹਾ ਭਾਜਪਾ ਜਿਹੜੇ ਆਗੂਆਂ ਵੱਲੋਂ ਅਸਤੀਫੇ ਦਿੱਤੇ ਗਏ। ਸਭ ਤੋਂ ਜ਼ਿਆਦਾ ਅਸਰ ਖਾਸ ਕਰ ਜਿੱਥੇ ਡਬਲ ਇੰਜਨ ਸਰਕਾਰ ਸੀ, ਭਾਜਪਾ ਦੀਆਂ ਸਰਕਾਰਾਂ ਨੇ, ਚਾਹੇ ਉੱਤਰ ਪ੍ਰਦੇਸ਼ ਹੈ, ਰਾਜਸਥਾਨ ਹੈ, ਗੁਜਰਾਤ ਹੈ, ਮੱਧ ਪ੍ਰਦੇਸ਼, ਦਿੱਲੀ, ਸਭ ਜਗ੍ਹਾ ਬਹੁਤ ਜ਼ਿਆਦਾ ਇਸ ਦਾ ਵਿਰੋਧ ਹੋ ਰਿਹਾ ਸੀ। ਕਾਰਨ ਸੀ ਕਿ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਕਿਹਾ ਗਿਆ ਸੀ, ਜੋ ਸ਼ਿਕਾਇਤਕਰਤਾ ਹੈ, ਸ਼ਿਕਾਇਤਕਰਤਾ ਦੀ ਅਗਰ ਸ਼ਿਕਾਇਤ ਝੂਠੀ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਏਗੀ। ਤੋ ਇਸ ਤੋਂ ਇਲਾਵਾ ਕਾਲਜਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ, ਉਹਨਾਂ ਦੀ ਮਾਨਤਾ ਰੱਦ ਕਰਨ ਦੀ ਗੱਲ ਕੀਤੀ ਗਈ ਸੀ। ਜੋ ਇੱਕ ਜਿਹੜੀ ਇਕੁਇਟੀ ਕਮੇਟੀ ਬਣਾਈ ਗਈ ਸੀ, ਉਹਦੇ ਵਿੱਚ ਜਨਰਲ ਵਰਗ ਨੂੰ ਪ੍ਰਤੀਨਿਧਤਾ ਨਹੀਂ ਦਿੱਤੀ ਗਈ ਸੀ। ਸੋ ਇਸ ਕਰਕੇ ਇਸ ਜਿਹੜੇ ਨਵੇਂ ਨਿਯਮ ਦੇ ਉੱਤੇ ਕਾਫੀ ਸਵਾਲ ਉੱਠ ਰਹੇ ਸੀ ਤੇ ਲਗਾਤਾਰ ਇਹਦਾ ਵਿਰੋਧ ਹੋ ਰਿਹਾ ਸੀ, ਜਿਸ ਨੂੰ ਲੈ ਕੇ Supreme Court ਦੇ ਵਿੱਚ ਪਿਛਲੇ ਦਿਨੀ 12 ਦੇ ਕਰੀਬ ਅਰਜ਼ੀਆਂ ਦਾਇਰ ਹੁੰਦੀਆਂ ਤੇ Supreme Court ਉਸ ਨੂੰ ਐਡਮਿਟ ਕਰ ਲੈਂਦਾ। ਤੇ ਅੱਜ ਜਦੋਂ ਇਸ ਮਾਮਲੇ ਤੇ ਸੁਣਵਾਈ ਹੁੰਦੀ ਹੈ ਤਾਂ ਚੀਫ ਜਸਟਿਸ ਆਫ ਇੰਡੀਆ ਸੂਰਿਆਕਾਂਤ ਇਹ ਜਿਹੜੇ UGC ਦੇ ਨਵੇਂ ਨਿਯਮਾਂ ਤੇ ਰੋਕ ਲਗਾ ਦਿੰਦੇ ਨੇ ਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਜਾਂਦਾ। ਮੈਂ ਹਾਂ ਨਰੇਸ਼ ਸ਼ਰਮਾ। ਅੱਜ ਅਸੀਂ ਗੱਲ ਕਰ ਰਹੇ ਹਾਂ UGC ਦੇ ਨਵੇਂ ਨਿਯਮਾਂ ਦੀ, ਜਿਸ ਨੂੰ ਲੈ ਕੇ ਅੱਜ ਦੇਸ਼ ਦੇ ਵਿੱਚ ਬੜਾ ਬਵਾਲ ਪੈਦਾ ਹੋਇਆ ਹੈ। ਸੋਸ਼ਲ ਮੀਡੀਆ ਤੋਂ ਲੈ ਕੇ ਸੜਕਾਂ ਤੱਕ ਜਿਹੜੇ ਅਪਰ ਕਲਾਸ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ। ਇਹ ਕਿਹਾ ਰਿਹਾ ਕਿ ਹਾਲਾਂਕਿ ਇਹਦੇ ਵਿਰੋਧ ਦੇ ਵਿੱਚ ਸੰਤ ਸਮਾਜ ਵੀ ਆਇਆ, ਬਹੁਤ ਸਾਰੇ ਲੀਡਰ ਵੀ ਆਏ, ਚਾਹੇ ਬਗੇਸ਼ਵਰ ਧਾਮ, ਬਾਬਾ ਬਗੇਸ਼ਵਰ ਧਾਮ, ਉਹਨੇ ਵੀ ਕਿਹਾ ਕਿ ਇਹਦੇ ਵਿੱਚ ਜਿਹੜੀ ਬਰਾਬਰਤਾ ਖਤਮ ਹੋ ਜਾਏਗੀ, ਕਿਉਂਕਿ ਅਸੀਂ ਸਾਰੇ ਭਾਰਤੀ ਹਾਂ। ਸੋ ਕਿਤੇ ਨਾ ਕਿਤੇ ਇਹ ਨਵੇਂ ਨਿਯਮਾਂ ਨੂੰ ਲੈ ਕੇ ਸਵਾਲ ਉੱਠ ਰਹੇ ਸੀ, ਪਰ ਅੱਜ Supreme Court ਨੇ ਸਾਫ਼ ਕਰ ਦਿੱਤਾ ਕਿ ਇਹਨਾਂ ਨਿਯਮਾਂ ਦਾ ਗਲਤ ਇਸਤੇਮਾਲ ਹੋਣ ਦੀ ਸੰਭਾਵਨਾ ਹੈ, ਜਿਸ ਦੇ ਚਲਦੇ ਅੱਜ ਇਹ ਜਿਹੜੇ ਨਵੇਂ ਨਿਯਮਾਂ ਤੇ ਰੋਕ ਲਗਾਈ ਗਈ ਹੈ। ਸੋ ਇਹ ਵਿਵਾਦ ਕਾਫੀ ਦਿਨਾਂ ਤੋਂ ਇਸ ਕਰਕੇ ਸੀ ਕਿਉਂਕਿ 2012 ਦੀ ਜਿਹੜਾ UGC ਦੇ ਨਿਯਮ ਸੀ, ਉਹਦੇ ਵਿੱਚ OBC ਸ਼ਾਮਲ ਨਹੀਂ ਸੀ, ਲੇਕਿਨ ਹੁਣ ਨਵੇਂ ਜੋ ਨਿਯਮ ਆਏ, ਉਹਦੇ ਵਿੱਚ SC ST act ਦੇ ਵਿੱਚ ਜਿਹੜਾ OBC ਨੂੰ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਬਹੁਤ ਸਾਰੀਆਂ ਇਹਦੇ ਵਿੱਚ, ਕਿਉਂਕਿ ਜਿਹੜੀਆਂ ਕਮੇਟੀਆਂ ਬਣੀਆਂ ਸੀ, ਉਹਦੇ ਵਿੱਚ ਜਨਰਲ ਵਰਗ ਨੂੰ ਪ੍ਰਤੀਨਿਧਤਾ ਨਹੀਂ ਦਿੱਤੀ ਗਈ, ਜਿਸ ਕਰਕੇ ਇਸ ਨਿਯਮ ਦੇ ਉੱਤੇ ਸਵਾਲ ਖੜ੍ਹੇ ਹੋਏ, ਪੂਰੇ ਦੇਸ਼ ਦੇ ਅੰਦਰ ਵਿਰੋਧ ਹੋਇਆ। ਹਾਲਾਂਕਿ ਮਸਲੇ ਬਹੁਤ ਸਾਰੇ ਸੀ ਦੇਸ਼ ਦੇ ਅੰਦਰ, ਕਿਉਂਕਿ ਦੇਸ਼ ਅੰਦਰ ਗਰੀਬੀ ਦਾ ਮਸਲਾ, ਬੇਰੁਜ਼ਗਾਰੀ ਦਾ ਮਸਲਾ, ਰੁਪਈਆ ਲਗਾਤਾਰ ਗਿਰ ਰਿਹਾ, ਉਹ ਮਸਲੇ ਸੀ। ਸੋ ਕਿਤੇ ਨਾ ਕਿਤੇ ਇਹ ਵੀ ਸਵਾਲ ਉੱਠ ਰਹੇ ਸੀ ਕਿ ਸ਼ਾਇਦ ਸਰਕਾਰ ਲੋਕਾਂ ਦਾ ਧਿਆਨ ਡਾਇਵਰਟ ਕਰਨ ਦੇ ਲਈ ਇਸ ਤਰ੍ਹਾਂ ਦਾ ਜਿਹੜਾ ਨਵੇਂ ਨਿਯਮ ਲੈ ਕੇ ਆਈ ਹੈ, ਤਾਂ ਕਿ ਲੋਕਾਂ ਦਾ ਧਿਆਨ, ਕਿਉਂਕਿ ਜਿਹੜੇ ਮੇਨ ਦੇਸ਼ ਦੇ ਮੁੱਦੇ ਨੇ, ਆਰਥਿਕਤਾ ਦਾ ਮੁੱਦਾ ਹੈ, ਅੱਜ ਫੋਰਨ ਪਾਲਿਸੀ ਸਾਡੀ ਫੇਲ ਹੋ ਚੁੱਕੀ ਹੈ, ਦੇਸ਼ ਅੰਦਰ ਜਿਹੜੀ ਜਿਸ ਤਰ੍ਹਾਂ ਦਾ ਅੱਜ ਹਾਲਾਤ ਨੇ। ਸੋ ਇਸ ਕਰਕੇ ਦੂਸਰੀ ਗੱਲ ਇੱਕ ਇਹ ਵੀ ਸਾਹਮਣੇ ਆ ਰਹੀ ਸੀ ਕਿ ਜਿਸ ਤਰ੍ਹਾਂ ਭਾਜਪਾ ਨੇ ਪਹਿਲਾਂ ਹਿੰਦੂ ਮੁਸਲਮ ਨੂੰ ਲੜਾਇਆ ਤੇ ਹੁਣ ਭਾਜਪਾ ਅਪਰ ਕਲਾਸ, ਦਲਿਤ ਅਤੇ ਜਿਹੜੀ OBC ਦੇ ਵਿਚਕਾਰ ਜਿਹੜਾ ਪਾੜਾ ਖੜ੍ਹਾ ਕਰ ਰਹੀ ਸੀ, ਤੇ ਕਿਤੇ ਨਾ ਕਿਤੇ ਇਹ ਸਿਆਸਤ ਸੀ। ਲੱਗ ਰਿਹਾ ਸੀ ਕਿ ਭਾਜਪਾ ਹੁਣ ਰੰਗ ਭੇਦ ਜਾਤ ਦੇ ਨਾਂ ਦੇ ਉੱਤੇ ਸਿਆਸਤ ਕਰ ਰਹੀ ਹੈ, ਜਿਸ ਦੇ ਸਿਰ 'ਤੇ ਉਹਨੂੰ ਲੱਗ ਰਿਹਾ ਕਿ ਸ਼ਾਇਦ ਕਿ ਉਹ ਇਹਦੇ ਵਿੱਚ ਕਾਮਯਾਬ ਹੋ ਜਾਏਗੀ ਤੇ ਸੱਤਾ 'ਚ ਬਣੇ ਰਹਿਣਗੇ। ਦੂਜੇ ਪਾਸੇ ਜਿਹੜੀਆਂ ਵਿਰੋਧੀ ਪਾਰਟੀਆਂ, ਚਾਹੇ ਰਾਹੁਲ ਗਾਂਧੀ ਸੀ, ਪ੍ਰਿਯੰਕਾ ਗਾਂਧੀ ਸੀ, ਉਹ ਇਸ ਮਾਮਲੇ 'ਤੇ ਬਿਲਕੁਲ ਚੁੱਪ ਸੀ। ਵਿਰੋਧੀ ਧਿਰ ਨੇ ਪੂਰੀ ਤਰ੍ਹਾਂ ਚੁੱਪੀ ਸਾਧ ਰੱਖੀ ਸੀ। ਇਸ ਤੋਂ ਇਲਾਵਾ ਕੇਂਦਰ ਦੀ ਭਾਜਪਾ ਜਿਹੜੀ ਸਰਕਾਰ ਹੈ, ਮੋਦੀ ਸਰਕਾਰ ਨੇ ਵੀ ਇਸ ਮਾਮਲੇ ਦੇ ਵਿੱਚ ਆਪਣਾ ਮੂੰਹ ਬੰਦ ਕੀਤਾ ਹੋਇਆ ਸੀ। ਉਹਨਾਂ ਵੱਲੋਂ ਵੀ ਇਸ ਦੇ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਜਾ ਰਹੀ ਸੀ। ਲੇਕਿਨ ਵਿਰੋਧ ਲਗਾਤਾਰ ਵੱਧ ਰਿਹਾ ਸੀ, ਖਾਸ ਕਰ ਡਬਲ ਇੰਜਨ ਜਿੱਥੇ ਸਰਕਾਰਾਂ ਨੇ ਭਾਜਪਾ ਦੀਆਂ, ਉੱਥੇ ਬਹੁਤ ਜ਼ਿਆਦਾ ਦਾ ਵਿਰੋਧ ਹੋ ਰਿਹਾ ਸੀ। ਪੂਰੇ ਦੇਸ਼ ਦੇ ਅੰਦਰ ਜਿਹੜੀ ਅਪਰ ਕਲਾਸ ਸੜਕਾਂ 'ਤੇ ਉਤਰ ਆਈ ਸੀ, ਅਪਰ ਕਲਾਸ ਜਿਹੜੀ ਮੋਦੀ ਦੇ ਨਾਲ ਖੜ੍ਹੀ ਸੀ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਵਾਰ-ਵਾਰ ਕਹਿੰਦੇ ਸੀ ਸਬਕਾ ਸਾਥ ਸਬਕਾ ਵਿਕਾਸ, ਕਟੋਗੇ ਤੋਂ ਬਟੋਗੇ ਦੇ ਨਾਅਰੇ ਦੇਣ ਵਾਲੇ ਮੋਦੀ, ਤੇ ਉਹੀ ਅਪਰ ਕਲਾਸ ਹੁਣ ਕਹਿ ਰਹੀ ਸੀ ਕਿ ਅਗਰ ਭਾਜਪਾ ਸਾਡੀ ਨਹੀਂ ਹੋਈ ਤਾਂ ਕਿਸੇ ਦੀ ਵੀ ਨਹੀਂ ਹੋ ਸਕਦੀ। ਸੋ ਇਸ ਤੋਂ ਬਾਅਦ ਅਪਰ ਕਲਾਸ ਵੱਲੋਂ ਲਗਾਤਾਰ ਇਹਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਪਟੀਸ਼ਨਾਂ ਦਾਇਰ ਹੁੰਦੀਆਂ ਨੇ। ਪਰ ਅੱਜ Supreme Court ਨੇ ਇੱਕ ਵੱਡੀ ਰਾਹਤ ਦਿੰਦੇ ਹੋਏ ਇਸ ਜਿਹੜੇ ਨਵੇਂ UGC ਨਿਯਮਾਂ 'ਤੇ ਰੋਕ ਲਗਾ ਦਿੱਤੀ ਹੈ। ਧੰਨਵਾਦ।